ਹੋ ਤਾਂ ਚੁਟਕਲੇ ਵਾਲੀ ਸਰਕਾਰ ਤੁਹਾਨੂੰ ਵੀ ਪਤਾ ਤੁਸੀਂ ਵੀ ਦੱਸਤੀ ਜਾਂਦੇ ਇਹ ਉਹ ਨਾਲ ਸਾਨੂੰ ਬਹੁਤ ਵੱਡਾ ਹੰਗਾਰਾ ਭਰਿਆ ਮੇਰੇ ਪ੍ਰਵੀਨ ਜੀ ਸਾਡੇ ਮਿੰਨਾ ਸਿੰਘ ਜੀ ਮੇਰੇ ਰਕੇਸ਼ ਭਾਜੀ ਕੌਣ ਨਹੀਂ ਜਾਣਦਾ ਇਹਨਾਂ ਨੂੰ ਸਾਡੀ ਸਾਰੀਆਂ ਗੁਰਦੁਆਰਾ ਸਭਾ ਦੀਆਂ ਕਮੇਟੀਆਂ ਰਵਿਦਾਸ ਧਰਮਸ਼ਾਲਾ ਦੀ ਕਮੇਟੀ ਸਾਡੇ ਮੇਰੇ ਅੰਕਲ ਜਗੀਰ ਸਿੰਘ ਜੀ ਸਾਡੇ ਤੀਰਥram ਬਾਉ ਜੀ ਔਰ ਦੇਖੋ ਗੱਲ ਇਹਦਾ ਹੈ ਇਹ ਤਾਂ ਹੁਣ ਸਾਡੀ ਇਜਦਾ ਸਵਾਲ ਹੈ ਦੇਖੋ ਸਾਡਾ ਮਿਹਨਤ ਕਰਨਾ ਫਰਜ਼ ਹੈ ਅਸੀਂ ਮਿਹਨਤ ਕਰਦੇ ਆ ਮੈਨੂੰ ਮੇਰੇ ਖਿਆਲ 2 2.5 ਕਿ ਦਿਨੇ ਹੋਏ ਆ ਜਿਆ ਇਹ ਤੇ ਵਾਰ ਦੇ ਹਾਲਾਤ ਦੇਖੋ ਕਿਦਾਂ ਦੇ ਬਣ ਗਏ ਜੇ ਜੇ ਮੈਂ 15 ਸਾਲ ਦੀ ਤਪੱਸਿਆ ਕੀਤੀ ਹੈ 5 ਸਾਲ ਪ੍ਰਧਾਨ ਦੇ ਆ 20 ਸਾਲ ਹੈ ਨਾ ਇਹ ਉਧਰ ਫਰਕ ਪਾਊਗਾ ਤੇ ਸਾਡੀ ਭੈਣ ਗਿੰਨਾਖਸਾਈ ਜੀ ਇਹ ਆਏ ਹੈ ਔਰ ਸਾਡਾ ਬੱਬੂ ਪ੍ਰਧਾਨ ਉਹ ਆਇਆ ਹੈਗਾ ਇਹਦੇ ਨਾਲ ਸਾਨੂੰ ਬਹੁਤ ਹੌਸਲਾ ਮਿਲਿਆ ਔਰ ਸਾਡੀ ਜਿਹੜੀ ਜਿੱਤ ਹੈ ਨਾ ਮੈਨੂੰ ਇੱਕ ਤਰਫਾ ਹੋਈ ਸੀ ਸਮਝਦੇ ਹੋ ਇਹ ਗੱਲ ਵੀ ਹੈ ਤੇ ਮਿਲਦਾ ਵੀ ਹੋਈ ਹੈ ਸਰਦ ਤੁਸੀਂ ਦੇ ਤੁਸੀਂ ਆਪ ਦੇਖਦੇ ਹੋ ਹਾਲਾਤ ਤੁਸੀਂ ਆਪ ਹਾਲਾਤ ਦੇਖੋ ਇਸ ਟਾਈਮ ਇਹ ਕੋਸਲਾ ਇਲੈਕਸ਼ਨ ਹੈ ਹਯੂਮ ਦੇਖੋ ਕਿੱਦਾ ਹੈ ਲੋਕਾਂ ਦੇ ਵਿੱਚ ਪਿਆਰ ਕਿੰਨਾ ਹੈ ਔਰ ਅਸੀਂ ਜਿੱਤ ਯਕੀਨੀ ਬਣਾਵਾਂਗੇ ਉਹ ਤਾਂ ਚੁਟਕਲੇ ਵਾਲੀ ਸਰਕਾਰ ਤੁਹਾਨੂੰ ਵੀ ਪਤਾ ਤੁਸੀਂ ਵੀ ਦੱਸਤੀ ਜਾਂਦੇ ਹੈ ਨਾ ਹਾਂ ਆ ਚੁਟਕਲੇ ਲੈਂਦੀ ਸਰਕਾਰ ਨਵਾਂ ਜਿਹਾ ਚੁਟਕਲਾ ਸੁਣਾਉਂਦੇ ਆ ਆ ਬੰਦਾ ਹਸਬੰਦ ਹੈ ਹੱਸ ਕੇ ਪੰਜ ਦਿਨ ਪਾਰ ਹੋ ਜਾਂਦੇ ਆ ਇੱਕ ਚੁਟਕਲਾ ਹੋਰ ਛੱਡ ਦਿੰਦੇ ਆ 10 ਦਿਨ ਫੇਰ ਪਾਰ ਹੋ ਜਾਂਦੇ ਆ ਉਹਨਾਂ ਨੇ ਕਰਦੇ ਗਏ ਉਹਨਾਂ ਨੂੰ ਚੁਟਕਲੇ ਸੁਣਾ ਆ ਸੁਣਾ ਕੇ ਫੜੇ 3 ਸਾਲ ਲਿਆਂ ਤੇ 2 ਸਾਲ ਉਹਨਾਂ ਦੇ ਹੋਰ ਬਾਕੀ ਹੈ ਭਾਈ ਔਖੇ ਔਖੇ ਚੁਟਕਲੇ ਸੁਣ ਲਓ ਸਰ ਮੈਨੂੰ ਹਾਂ ਜੀ ਹਾਂ ਜੀ ਅੱਜ ਦੋ ਦੋ ਚੀਜ਼ਾਂ ਦੀ ਦੱਸਣ ਦੀ ਕੋਸ਼ਿਸ਼ ਕਰਦਾ ਹਾਂ ਸਰ ਇਹ ਮੇਰਾ ਇਹ ਜਿਹੜਾ ਬੋਰਡ ਹੈ ਨਾ ਇਹ ਇੱਕ ਰਿਸ਼ਤੇਦਾਰੀ ਹੈ ਇਹ ਗੋੜ ਕਹਿ ਚੁੱਕਾ ਕਿ ਮੇਰਾ ਇੱਕ ਰਿਸ਼ਤੇਦਾਰ ਹੈ ਮੇਰਾ ਪਰਿਵਾਰ ਹੈ 22 ਸਾਲ ਥੋੜੇ ਨਹੀਂ ਹੁੰਦੇ 22 ਸਾਲਾਂ ਚ ਮੈਂ ਕੰਮ ਕਰਾਏ ਆ ਉਹ ਜਨਤਾ ਨੇ ਮੈਨੂੰ ਪਿਆਰ ਦਿੱਤਾ ਆ ਮੇਰੀਆਂ ਭੈਣਾਂ ਮੇਰੇ ਨਾਲ ਸੀ ਗਿਆ ਅੱਜ ਦੇਖਦੀਆਂ ਸੀ ਗਿਆ ਕਿ ਲੋਕੀ ਮੈਨੂੰ ਪਿਆਰ ਕਿਦਾਂ ਕਰਦੇ ਕੋਈ ਚਾਹੇ ਕੋਈ ਲੜਕੀ ਹੈ ਜਾਂ ਕੋਈ ਲड़का ਹੈ ਚਾਹੇ ਕੋਈ ਮੇਰੀ ਭੈਣ ਹੈ ਅੰਮ ਜ਼ੋਲਗਾ ਤਾਂ ਹੈ ਉਹਨਾਂ ਨੇ ਵੀ ਮੈਨੂੰ ਸਾਰਿਆਂ ਨੇ ਮਤਲਬ ਨਾ ਮੈਨੂੰ ਪਿਆਰ ਦਿੱਤਾ ਬਾਕੀ ਚੇਤਨ ਜੀ ਨੂੰ ਮੇਰਾ ਖਿਆਲ ਹੈ ਕਿ ਇੱਕ ਤਰਫਾ ਜਿੱਤ ਨਾਲ ਜਿਤਾਣਗੇ ਪਿੰਕ ਸਾਹਬ ਆਫ ਦਿ ਕੌਂਸਲਰ ਪਹਿਲਾਂ ਤਾਂ ਮੈਂ ਆਪਣੇ ਪੂਰੇ ਪਰਿਵਾਰ ਦਾ ਔਰ ਆਪਣੇ ਜਿੰਨੇ ਵੀ ਇੱਥੇ ਮੇਰੇ ਸੱਜਣ ਮੇਰੀਆਂ ਮਾਵਾ ਮੇਰੀਆਂ ਭੈਣਾਂ ਖੜੀਆਂ ਨੇ ਮੇਰੇ ਪ੍ਰਵੀਨ ਜੀ ਸਾਡੇ ਨੀਨਾ ਕਸਨ ਜੀ ਮੇਰੇ ਰਕੇਸ਼ ਭਾਜੀ ਕੌਣ ਨਹੀਂ ਜਾਣਦਾ ਇਹਨਾਂ ਨੂੰ ਸਾਡੀ ਸਾਰੀਆਂ ਗੁਰਦੁਆਰਾ ਸਭਾ ਦੀਆਂ ਕਮੇਟੀਆਂ ਰਵਿਦਾਸ ਧਰਮਸ਼ਾਲਾ ਦੀ ਕਮੇਟੀ ਸਾਡੇ ਮੇਰੇ ਅੰਕਲ ਜਗੀਰ ਸਿੰਘ ਜੀ ਸਾਡੇ ਤੀਰਥਰਾਮ ਬਾਉ ਜੀ ਔਰ ਮੈਂ ਨਾਮ ਲੈਣਾ ਹੀ ਨਹੀਂ ਚਾਹੁੰਦਾ ਵੱਡਿਆਂ ਦਾ ਕਿਉਂਕਿ ਇੰਨਾਂ ਦਾ ਸਤਕਾਰ ਹੈ ਲੈਣੇ ਪੈਣੇ ਆ ਮਜਬੂਰੀ ਹੈ ਕਿਉਂਕਿ ਹੁਣ ਆ ਜਿਹੜਾ ਮਾਹੌਲ ਚੱਲ ਰਿਹਾ ਹੈ ਅੱਜ ਕੱਲ ਹਰੇਕ ਬੰਦਾ ਦੇਖਦਾ ਵੀ ਕੌਣ ਕੌਣ ਆਇਆ ਮੇਰੇ ਨਾਲ ਮੋੜੇ ਨਾਲ ਮੋੜਾ ਲਾ ਕੇ ਚੱਲੇ ਹੋਏ ਮੇਰੀ ਪੂਰਾ ਅਨੰਦਾ ਕਲੋਨੀ ਦਾ ਮੇਰਾ ਪਰਿਵਾਰ ਪਿੰਕੂ ਵੀਰ ਜੋਤ ਵੀਰ ਗੁਰਪ੍ਰੀਤ ਵੀਰ ਮੰਗਾ ਮੇਰਾ ਭਰਾ ਸੋਨੂ ਵੀਰ ਮੇਰਾ ਪੁਨੀਤ ਭਰਾ ਮੇਰਾ ਪੂਸ਼ਨ ਵੀਰ ਮੇਰਾ ਵਿੱਕੀ ਵੀਰ ਸਾਰੇ ਹੀ ਸਤਿਕਾਰਯੋਗ ਨੇ ਸਾਡੇ ਪੰਡਿਤ ਜੀ ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ ਮੇਰੇ ਰਗੂ ਭਾਜੀ ਸਾਡੇ ਮਲਹੋਤਰਾ ਜੀ ਨਾਮ ਗਣਾਂ ਤੇ ਆਜਮਾ ਲਿਸਟ ਨਹੀਂ ਖਤਮ ਹੋਣੀ ਕਿਉਂਕਿ ਮੈਂ ਅੱਜ ਤੁਹਾਡੇ ਅੱਗੇ ਦੱਸਦਾ ਅਨਾਉਂਸ ਕਰਦਾ ਪਰਸਨਲ ਮੇਰਾ ਜਿਹੜਾ ਪਰਿਵਾਰ ਹੈ ਨਾ ਮੇਰੇ ਵਾਰਡ ਦਾ ਕਿੱਡਾ ਵੱਡਾ ਹੋਊਗਾ ਪਤਾ ਤੁਹਾਨੂੰ ਤੁਸੀਂ ਸੋਚ ਨਹੀਂ ਸਕਦੇ ਕਾਉਂਸਲਰ ਕਹਿਣਾ ਸੁਖ ਹੈ ਕਾਉਂਸਲਰ ਦਾ ਕੰਮ ਬਹੁਤ ਔਖਾ ਹੈ ਤੁਹਾਡੇ ਭਾਜੀ ਨੇ ਮਿਹਨਤ ਕੀਤੀ ਅੱਜ ਉਹਨਾਂ ਨੇ ਮੈਨੂੰ ਅਸ਼ੀਰਵਾਦ ਵੀ ਦਿੱਤਾ ਔਰ ਸਾਡੇ ਨਾਲ ਨੇ ਹੁਣ ਮੈਂ ਗੱਲ ਜੇ ਕਰਾਂ ਆਪਣੇ ਪਰਿਵਾਰ ਦੀ ਮੇਰੀਆਂ ਮਾਤਾਵਾਂ ਸਾਡੀ ਸ਼ੰਮੀ ਆਂਟੀ ਮਿਨਾਕਸ਼ੀ ਜੀ ਪੂਨਮ ਜੀ ਬਹੁਤ ਵੱਡਾ ਪਰਿਵਾਰ ਹੈ ਹੁਣ ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ ਐਮਪੀਜੀ ਆਏ ਸਾਡੇ ਰਾਜਾ ਬੜਿੰਗ ਜੀ ਵਾਅਦਾ ਕਰਕੇ ਗਏ ਸੀ ਕਿ ਜਦੋਂ ਤੂੰ ਇਲੈਕਸ਼ਨ ਲੜੂਗਾ ਮੈਂ ਤੇਰੇ ਕੋਲ ਆਉਂਗਾ ਔਰ ਉਹ ਆਏ ਵੀ ਉਹ ਆਪਣਾ ਹਰ ਇੱਕ ਵਾਅਦਾ ਪੂਰਾ ਕਰਦੇ ਆ। ਉਹਨਾਂ ਨੇ ਮੇਰਾ ਇੱਕ ਇਹ ਵੀ ਵਾਅਦਾ ਕੀਤਾ ਹੋਇਆ ਕਿ ਤਿਲਾਸ਼ ਨਗਰ ਦਾ ਕਟ ਮੈਂ ਖੁਲਵਾ ਕੇ ਤੁਹਾਨੂੰ ਦਊਂਗਾ ਚਾਹੇ ਉੱਥੇ ਅਸੀਂ ਫਲਾਈਓਵਰ ਬਣਾਈਏ ਜਿੱਦਾ ਮਰਜੀ ਕ੍ਰੋਸਿੰਗ ਕਰਵਾ ਕੇ ਦਵਾਂਗੇ। ਮਨੂੰ ਜੁਮਲੇ ਨਹੀਂ ਦੇਣੇ ਆਉਂਦੇ, ਦੂਜੀਆਂ ਸਰਕਾਰਾਂ ਵਾਂਗੂ ਮੈਂ ਮੈਮੋਰੰਡਮ ਨਹੀਂ ਦੇਣੇ ਆਉਂਦੇ। ਆਹ ਦਿੱਤੇ ਤੇ ਅਗਲੇ ਦਿਨ ਹੀ ਕ੍ਰੋਸਿੰਗ ਵੀ ਬੰਦ ਹੋ ਗਈ ਸੀ ਉੱਥੇ। ਇੰਨਾ ਬੁਰਾ ਹਾਲ ਹੈ। ਹੁਣ ਇਲੈਕਸ਼ਨ ਤੋਂ ਪਹਿਲਾਂ ਕਿਹਾ ਸੀ ਇਹਨਾਂ ਨੇ ਕਟ ਖਲਵਾ ਦਾਂਗੇ ਕਿਉਂ ਨਹੀਂ ਮੇਰੇ ਕਲਾਸ਼ ਨਗਰ ਦਾ ਕਟ ਖਲਵਾਇਆ ਕਿਉਂ ਮੇਰੇ ਪਰਿਵਾਰਾਂ ਨੂੰ ਇੰਨੀ ਪ੍ਰੋਬਲਮ ਆ ਰਹੀ ਹੈ ਕਿ ਬੱਚਿਆਂ ਨੂੰ ਘੁੰਮ ਕੇ ਜਾਣਾ ਪੈ ਰਿਹਾ ਬਸਤੀ ਚੌਂਕ ਤੋਂ ਤੇ ਸਭ ਦੇਖਣਾ ਹੁਣ ਜੇ ਅੱਜ ਇੰਨੇ ਪਰਿਵਾਰ ਮੇਰੇ ਇੰਨੇ ਦੋਸਤ ਸਾਡੇ ਅਚੂਰ ਸਿੰਘ ਜੀ ਖੜੇ ਐ ਟ੍ਰੇਬਲ ਜੀ ਸਾਡੇ ਕਸ਼ਮੀਰ ਪ੍ਰਧਾਨ ਸਾਰੇ ਮੇਰੇ ਨਾਲ ਐ ਬਸ ਹੁਣ ਇੱਕ ਵੇਟ ਐ 21 ਤਰੀਕ ਦੀ ਜਿਹੜੀ ਕਿ ਜਲਦੀ ਆਜੂਗੀ ਔਰ ਤੁਸੀਂ ਇਹ ਦੇਖੋ ਉਸ ਵਾਹਿਗੁਰੂ ਨੇ ਉਹ ਰਾਮ ਜੀ ਨੇ ਕਿੱਡੀ ਵੱਡੀ ਬਖਸ਼ਿਸ਼ ਕੀਤੀ ਸਾਡਾ ਨੰਬਰ ਵੀ ਇੱਕ ਨੰਬਰ ਤੇ ਲਿਆਂਦਾ ਉਹਨਾਂ ਨੇ ਸਾਡਾ ਬਟਨ ਇੱਕ ਨੰਬਰ ਹੈ ਔਰ ਤੁਸੀਂ 21 ਤਰੀਕ ਨੂੰ ਇੱਕ ਨੰਬਰ ਦਾ ਬਟਨ ਦਬਾ ਕੇ ਤੁਹਾਨੂੰ ਜਿਤਾਣਾ ਹੈ ਮੈਨੂੰ ਨਹੀਂ ਜਿਤਾਣਾ ਜਿੱਤ ਤੁਹਾਡੀ ਹੈ ਮੇਰੇ ਪਰਿਵਾਰ ਦੀ ਹੈ ਸਾਡੇ ਵਾਰਡ ਦੇ ਵਿੱਚ ਜਦ ਦੇ ਕਾਉਂਸਲਰ ਦੇ ਰਾਈਟ ਖਤਮ ਕੀਤੇ ਐ ਉਦੋਂ ਦਾ ਝਾੜੂ ਸਰਕਾਰ ਨੇ ਗੰਦ ਪਾ ਦਾ ਝਾੜੂ ਦਾ ਕੰਮ ਹੁੰਦਾ ਹੈ ਸਫਾਈ ਕਰਨਾ ਇਹਨਾਂ ਨੇ ਤਾਂ ਉਲਟਾ ਗੰਦ ਪਾਤਾ ਸਾਡੀ ਜਸਵਾਲ ਕਲੋਨੀ ਚ ਤੁਸੀਂ ਹੁਣ ਜਾ ਕੇ ਦੇਖੋ ਬਰਸਾਤ ਦਾ ਨਾਮੋ ਨਿਸ਼ਾਨੀ ਔਰ ਪਾਣੀ ਖੜਾ ਹੋਇਆ ਪਹਿਲਾਂ ਇਹਨਾਂ ਨੇ ਲੰਘਾਤੇ 4 ਮਹੀਨੇ ਬਰਸਾਤਾਂ ਬਰਸਾਤਾਂ ਟਿਊਬਵਲ ਜਿਹੜੇ ਕਿ ਮੋਟਰ ਖਰਾਬ ਹੋਈਆਂ ਰਹਿੰਦੀਆਂ ਪਾਣੀ ਨਹੀਂ ਆਂਦਾ